ਮਰ ਜਾਣੇ ਨੂੰ ਮੇਰੇ ਬਿਨਾਂ, ਜਿਹੜਾ ਮੈਨੂੰ ਕਹਿੰਦਾ ਹੁੰਦਾ ਸੀ ਮੈਂ।
ਦੇਖ ਕਰਦੀ ਕੀ ਐ ਬਿੱਠ ਜੀ, ਕਿੰਨੇ ਐਕਸ਼ਨ ਕਰਦੀ ਹੈਗੀ। ਪੁੱਤ ਪੜ੍ਹ ਲੈ, ਹੰਝੂ ਤਾਂ ਤੈਨੂੰ ਫੇਰ ਆ ਜਾਣਗੇ ਜਦੋਂ ਉੱਥੇ ਨੰਬਰ ਨਾ ਆਏ ਨਾ, ਫੇਰ ਕਹੀਂ ਮੈਨੂੰ ਇੱਕ ਵੀ ਨੰਬਰ ਆਇਆ ਨਾ, ਮੈਂ ਫੇਲ ਹੋ ਗਈ ਆ। ਕਿਵੇਂ ਕਰਨ ਲੱਗਿਆ ਗੁੱਤਾਂ ਦੇਖ ਲੈ ਕਿਵੇਂ ਕਰੀ ਨੇ ਕਰੇਲੇ ਵਾਂਗੂ। ਓਏ ਸਾਤੋਂ ਆਹ ਉਮਰ ਚ ਸਾਲੀ ਨਲੀ ਨਹੀਂ ਸਮਝਦੀ, ਸਾਨੂੰ ਐ ਨਹੀਂ ਪਤਾ ਵੀ ਨਲੀ ਐ ਪੂੰਝਣੀ ਕਿ ਰੁਮਾਲ ਨਾਲ ਪੂੰਝਣੀ। ਤੇ ਅੱਜ ਕੱਲ੍ਹ ਦੇ ਜਵਾਕ ਦੇ ਮੈਨੂੰ ਇੱਕ ਵੀ ਹੰਝੂ ਆਇਆ ਨਾ। ਇਹ ਕਿਤੇ ਘੱਟ ਆ, ਇਹ ਤਾਂ ਅਫਸਾਨਾ ਖਾਨ ਬਣੀ ਫਿਰਦੀ ਐ। ਮਾਂ ਨੇ ਤਿਆਰ ਤਿਊਰ ਕਰਕੇ ਬਿਠਾਈ ਵੀ ਮੇਰੀ ਕੁੜੀ ਬੈਠ ਕੇ ਤਿਆਰ ਤਿਊਰ ਕਰਦੇ ਸੋਹਣੀ ਲੱਗੂ। ਕੁੜੀ ਤਾਂ ਉੱਧਰ ਉਹਨੂੰ ਇੱਕ ਵੀ ਹੰਝੂ ਆ। ਕੁੜੀ ਤਾਂ ਆਪਦੇ ਬੁਆਏਫ੍ਰੈਂਡ ਨੂੰ ਕਹੀ ਜਾਂਦੀ ਵੀ ਤੈਨੂੰ ਇੱਕ ਵੀ ਹੰਝੂ ਆਇਆ ਨਾ। ਪੁੱਤ ਟੱਟੀ ਵਾਲੇ ਹੱਥ ਆਪ ਅੱਜ ਧੋ ਲੈਨੀ ਆ। ਪਹਿਲਾਂ ਪੂਰੇ ਜੰਮ ਤਾਂ ਲਿਆ ਕਰੋ। ਉਹ ਸਾਡੇ ਘਰਦਿਆਂ ਕੋਲੇ ਬਟਨ ਵਾਲਾ ਫੋਨ ਹੁੰਦਾ ਸੀ, ਉਹਨੂੰ ਵੀ ਹੱਥ ਨਹੀਂ ਲਾਉਂਦੇ ਸੀ। ਅੱਜ ਕੱਲ੍ਹ ਦੇ ਜਵਾਕ ਦੇਖ ਲੈ, ਐਕਟਿੰਗ ਦੇ ਚਿੱਪ ਕੱਢੇ ਪਏ ਨੇ, ABC ਭਾਵੇਂ ਨਾ ਆਉਂਦੀ ਹੋਵੇ, ਗਾਣਾ ਸਾਰਾ ਯਾਦ ਹੈ। ਕਿਵੇਂ ਲੱਗੀ ਆ ਬਿੱਠ ਜੀ।